ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ ਪ੍ਰਸ਼ਾਸਨ ਵੱਲੋਂ ਕਿ ਥਾਣੇ ਦੇ ਮੁੱਖ ਐਸਐਚਓ ਸਾਹਿਬ ਆਪਣੇ ਨਗਰ ਵਿੱਚ ਪਹੁੰਚ ਕੇ ਇਹ ਅਪੀਲ ਕਰਕੇ ਗਏ ਨੇ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਕਿਸੇ ਨੇ ਪਰਾਲੀ ਨੂੰ ਅੱਗ ਨਹੀਂ ਲਾਉਣੀ। ਅਗਰ ਜੇ ਕੋਈ ਅੱਗ ਲਗਾਉਂਦਾ ਹੈ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅ, ਮੁੱਦਾ ਲੈ ਕੇ ਆਏ, ਪਿੰਡ ਸੁਰਜਣ ਭੈਣੀ ਵਿਖੇ ਆਏ ਹੋ, ਸਰ ਤੁਹਾਡਾ ਸਵਾਗਤ ਹੈ ਜੀ LBS news ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ ਅੱਜ ਦਾ ਮੁੱਦੇ ਬਾਰੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੇ ਆਪ ਜੀ ਦੇ ਚੈਨਲ ਰਾਹੀਂ ਮੈਂ ਆਪ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਇਸ ਸਮੇਂ ਸੁਰਜਨ ਭੈਣੀ, ਭੁੰਦੜ ਭੈਣੀ ਪਿੰਡਾਂ ਦੇ ਵਿੱਚ ਤੇ ਹੋਰ ਵੀ ਮੂਨਕ ਥਾਣੇ ਦੇ ਏਰੀਆ ਦੇ ਵਿੱਚ ਪੈਂਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਵਿੱਚੋਂ ਉੱਥੇ ਜਾ ਕੇ ਬੇਨਤੀ ਕਰ ਰਹੇ ਹਾਂ, ਅਨਾਉਂਸਮੈਂਟਸ ਕਰਵਾ ਰਹੇ ਹਾਂ ਕਿ ਕਿਸਾਨਾਂ ਨੂੰ ਅਸੀਂ ਪ੍ਰੇਰਿਤ ਕਰੀਏ ਕਿ ਕੋਈ ਵੀ ਕਿਸਾਨ ਭਰਾ, ਕੋਈ ਵੀ ਪਿੰਡ ਨਿਵਾਸੀ, ਨਗਰ ਨਿਵਾਸੀ ਪਰਾਲੀਆਂ ਨੂੰ ਅੱਗ ਨਾ ਲਗਾਵੇ, ਕਿਉਂਕਿ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਬਹੁਤ ਸਖਤ ਦਿਸ਼ਾ ਨਿਰਦੇਸ਼ ਨੇ ਪਰਾਲੀ ਨੂੰ ਅੱਗ ਲਾਉਣ ਸੰਬੰਧੀ। ਤਾਂ ਉਸ ਰਿਗਾਰਡਿੰਗ ਜਿਹੜੇ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਨੂੰ ਅਸੀਂ ਇੰਨ ਬਿੰਨ ਉਹਦੀ ਪਾਲਣਾ ਕਰ ਰਹੇ ਹਾਂ, ਤੇ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਤੇ ਸਾਡੇ ਡੀਐਸਪੀ ਸਾਹਿਬ ਮੂਨਕ ਸਰਦਾਰ ਗੁਰਿੰਦਰਜੀਤ ਸਿੰਘ ਬੱਲ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਆਪਣੇ ਥਾਣਾ ਮੂਨਕ ਦੇ ਏਰੀਆ ਦੇ ਵਿੱਚ ਪੈਂਦੇ ਸਾਰੇ ਪਿੰਡਾਂ 'ਚ ਜਾ ਜਾ ਕੇ ਦੱਸ ਰਹੇ ਹਾਂ ਤੇ ਰਿਕੁਐਸਟ ਕਰ ਰਹੇ ਹਾਂ ਨਗਰ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ, ਕਿਸਾਨ ਭਰਾਵਾਂ ਨੂੰ ਕਿ ਦੇਖੋ ਕਿ ਪਰਾਲੀ ਨੂੰ ਅੱਗ ਲਗਾ ਕੇ ਆਪਾਂ ਆਪਣਾ ਹੀ ਵਾਤਾਵਰਨ ਦੂਸ਼ਿਤ ਕਰ ਰਹੇ ਹਾਂ ਤੇ ਇਹ ਐਟ ਲਾਸਟ ਆਪਣੇ ਹੀ ਬੱਚਿਆਂ ਨੂੰ, ਆਪਣੇ ਹੀ ਪਰਿਵਾਰਾਂ ਨੂੰ ਇਫੈਕਟ ਕਰੂਗਾ। ਤੇ ਜੇ ਇਹਦੇ ਲਈ ਮਜਬੂਰੀ ਦੂਸਰੇ ਪਾਸੇ ਕਿਸਾਨ ਭਰਾਵਾਂ ਦੀ ਵੀ ਅਸੀਂ ਸਮਝਦੇ ਹਾਂ, ਤੇ ਉਹਦੇ ਲਈ ਜੋ ਢੁਕਵੇਂ ਸਾਡੇ ਕੋਲ ਸਾਧਨ ਨੇ, ਉਹ ਸਿਵਲ ਪ੍ਰਸ਼ਾਸਨ ਕੋਲ ਆਪਣੇ ਕੋਲ ਉਹਨਾਂ ਨੇ ਇਸ ਵਾਰ ਪੂਰੇ ਮੁਕੰਮਲ ਤੌਰ ਤੇ ਤਿਆਰ ਕਰਕੇ ਰੱਖੇ ਹੋਏ ਹਨ। ਵੱਖ-ਵੱਖ ਸਰਕਾਰੀ ਕਰਮਚਾਰੀਆਂ ਦੀ ਇਸ ਚੀਜ਼ 'ਚ ਡਿਊਟੀ ਲੱਗੀ ਹੋਈ ਹੈ। ਐਗਰੀਕਲਚਰ ਡਿਵੈਲਪਮੈਂਟ ਆਫੀਸਰ ਨੇ, ਹੋਰ ਵੱਖ-ਵੱਖ ਪੋਸਟਾਂ ਤੇ, ਰੈਂਕਸ ਤੇ ਸਿਵਲ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਲੱਗੇ ਹੋਏ ਹਨ, ਸਾਰਿਆਂ ਦਾ ਰੋਲ ਤੈਅ ਕੀਤਾ ਹੋਇਆ ਹੈ। ਤੇ ਸਾਡੇ ਵੱਲੋਂ ਇਹ ਅਪੀਲ ਹੈ, ਬੇਨਤੀ ਵੀ ਇਹੀ ਹੈ ਕਿ ਪਲੀਜ਼ ਕੋਈ ਵੀ ਪਰਾਲੀ ਨੂੰ ਅੱਗ ਨਾ ਲਗਾਵੇ। ਕਿਸੇ ਨੂੰ ਕਿਸੇ ਤਰ੍ਹਾਂ ਦਾ ਸਾਧਨ ਚਾਹੀਦਾ, ਕੋਈ ਮਸ਼ੀਨਰੀ ਚਾਹੀਦੀ ਹੈ, ਗੱਠਾ ਬਣਾਉਣ ਲਈ ਬੇਲਰ ਚਾਹੀਦਾ ਹੈ, ਸੁਪਰ ਸੀਡਰ ਚਾਹੀਦਾ, ਰੋਟਾਵੇਟਰ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਉਹਨਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਚਾਹੀਦੀ ਹੈ, ਉਹਦੇ ਲਈ ਪ੍ਰਸ਼ਾਸਨ ਬਿਲਕੁਲ ਤਿਆਰ ਬਰ ਤਿਆਰ ਹੈ। ਸਿਰਫ ਤੁਹਾਡੇ ਇੱਕ ਫੋਨ ਕਾਲ ਦੂਰ ਹੈ। ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ।
ਹਾਂ ਸਰ, ਲਿਸਟਾਂ ਵੀ ਉਹਨਾਂ ਨੇ ਜਾਰੀ ਕੀਤੀਆਂ ਨੇ ਜੀ?
ਬਿਲਕੁਲ ਜੀ, ਲਿਸਟਾਂ ਵੀ ਜਾਰੀ ਨੇ, ਅਸੀਂ ਨੰਬਰ ਵੀ ਸਾਂਝੇ ਕੀਤੇ ਹੋਏ ਨੇ ਤੇ ਮੇਰਾ ਨੰਬਰ ਖੁਦ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਅਨਾਉਂਸ ਕਰ ਵੀ ਰਿਹਾ, ਦੱਸ ਵੀ ਰਿਹਾ, ਕਿਉਂਕਿ ਹਰ ਇੱਕ ਬੰਦੇ ਤੱਕ ਇਹ ਨੰਬਰ ਪਹੁੰਚਣੇ ਚਾਹੀਦੇ ਆ ਤਾਂ ਕਿ ਜੇ ਕਿਸੇ ਕਿਸਮ ਦੀ ਲੋੜ ਪਵੇ ਤਾਂ ਉਸ ਨੂੰ ਜਿਹੜੀ ਬਣਦੀ ਸਹੂਲਤ ਹੈ, ਮਦਦ ਹੈ, ਉਹ ਮੁਹੱਈਆ ਕਰਾਈ ਜਾ ਸਕੇ।
ਆਈਆਂ ਹੋਈਆਂ ਨੇ। ਸਾਰੇ ਨੰਬਰ। ਹਾਂ, ਉਹਦੇ ਵਿੱਚ ਇਹ ਵੀ ਲਿਖਿਆ ਵੀ ਅ, ਜੇਕਰ ਨਹੀਂ ਤੁਹਾਨੂੰ ਸਹੂਲਤ ਮਿਲ, ਤੁਸੀਂ ਐਸਡੀਐਮ ਸਾਹਿਬ ਨੂੰ ਜਾ ਕੇ ਮਿਲ ਸਕਦੇ ਹੋ, ਇਹ ਵੀ।
ਬਿਲਕੁਲ ਜੀ ਬਿਲਕੁਲ। ਪਹਿਲੀ ਤਾਂ ਸਾਡੀ ਦੇਖੋ ਇਹ ਕੋਸ਼ਿਸ਼ ਹੈ ਵੀ ਕੋਈ ਵੀ ਬੰਦਾ ਇਸ ਚੀਜ਼ ਤੋਂ ਵਾਂਝਾ ਨਾ ਰਹੇ। ਜੋ ਸਹੂਲਤ ਹੈ ਪਬਲਿਕ ਲਈ ਹੀ ਹੈ, ਅਸੀਂ ਉਹਨਾਂ ਲਈ ਵਚਨਬੱਧ ਹਾਂ। ਅਸੀਂ ਉਹਨਾਂ ਦਾ ਸਾਰਾ ਜੋ ਵੀ ਉਹਨਾਂ ਨੂੰ ਸਹਾਇਤਾ ਚਾਹੀਦੀ ਹੋਊਗੀ, ਉਹਨਾਂ ਨੂੰ ਅਸਿਸਟੈਂਸ ਚਾਹੀਦੀ ਹੋਊਗੀ, ਕਿਸੇ ਵੀ ਮਸ਼ੀਨਰੀ ਦੀ ਲੋੜ ਹੋਊਗੀ, ਉਹ ਪ੍ਰੋਵਾਈਡ ਕਰਵਾਉਣਾ ਉਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹ ਕਰਵਾ ਕੇ ਦੇਵਾਂਗੇ। ਕੋਈ ਵੀ ਸਾਡੇ ਨਾਲ ਗੱਲਬਾਤ ਕਰਦਾ, ਰਾਬਤਾ ਕਰਦਾ, ਤਾਲਮੇਲ ਕਰਦਾ, ਉਹਨੂੰ ਅਸੀਂ ਉਹ ਮਸ਼ੀਨਰੀ ਪ੍ਰੋਵਾਈਡ ਕਰਵਾਵਾਂਗੇ। ਜੇਕਰ ਫਿਰ ਵੀ ਕਿਸੇ ਪਾਸਿਓਂ ਕਦੀ ਇਹ ਚੀਜ਼ ਨਹੀਂ ਉਹਨੂੰ ਮਤਲਬ ਤਾਲਮੇਲ ਨਹੀਂ ਸਹੀ ਹੋ ਸਕਿਆ, ਤਾਂ ਫਿਰ ਉਹ ਐਸਡੀਐਮ ਸਾਹਿਬ ਨਾਲ ਤੇ ਉੱਚ ਅਫਸਰਾਂ ਦੇ ਧਿਆਨ 'ਚ ਵੀ ਲਿਆ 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 ਸਕਦਾ ਹੈ। ਇਸ ਲਈ ਫਿਰ ਮੈਂ ਇੱਕ ਵਾਰ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਦਾ ਹਾਂ ਕਿ ਪਰਾਲੀ ਨੂੰ ਆਪਾਂ ਅੱਗ ਨਾ ਲਗਾਈਏ, ਆਪਣੇ ਵਾਤਾਵਰਨ ਨੂੰ, ਪੰਜਾਬ ਦਾ ਵਾਤਾਵਰਨ ਆਪਾਂ ਖਰਾਬ ਨਾ ਕਰੀਏ। ਜਿਹੜੇ ਇਹਦੇ ਦੂਜੇ ਆਲਟਰਨੇਟ ਮੈਜਰਸ ਨੇ, ਸਾਡੇ ਕੋਲ ਦੂਸਰੀ ਤਕਨੀਕਾਂ ਹਨ, ਉਹਨਾਂ ਦੀ ਵਰਤੋਂ ਕਰਨ ਤੋਂ ਬਾਅਦ ਬਾਅਦ ਆਪਾਂ ਇਸ ਵਾਤਾਵਰਨ ਨੂੰ ਬਚਾਈਏ ਅਤੇ ਪਰਾਲੀ ਨੂੰ ਸਾੜਨ ਤੋਂ ਰੋਕੀਏ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਸੌਰਵ ਸੱਭਰਵਾਲ ਜੀ, ਥਾਣਾ ਮੂਨਕ ਇੰਸਪੈਕਟਰ, ਥਾਣਾ ਮੂਨਕ ਮੁਖੀ ਸੌਰਵ ਸੱਭਰਵਾਲ, ਜਿਨ੍ਹਾਂ ਨੇ ਵਿਸਤਾਰਪੂਰਵਕ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਬਾਰੇ ਪੂਰੀ ਵਿਸਤਾਰ ਦੇ ਨਾਲ ਇੱਕ ਜਾਣਕਾਰੀ ਦਿੱਤੀ ਹੈ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ, ਮੂਨਕ ਐਂਡ ਟੋਹਾਣਾ।